ਲਓ ਜੀ, ਹੈਡਰਾਂ ਨਾਲ ਲੱਗੇ ਆ ਦਰਖਤ ਚੱਕਣਾ। ਆਹ ਚੱਕ ਕੇ ਦਰਖਤ ਨਾ ਹੈਡਰਾਂ ਨਾਲ ਉਹ ਉੱਥੇ ਲਾਉਣਾ ਇੰਨੀ ਦੂਰ। ਦਿਖਾਉਣਾ ਤੁਹਾਨੂੰ ਫੁੱਲ ਵੀਡੀਓ। ਬਾਈ ਆ, ਚੱਕ ਕੇ ਦੇਖਦੇ ਆ। ਲਓ ਜੀ, ਦੇਖਿਆ ਲੱਗਿਆ ਦਰਖਤ ਚੱਕਣ, ਇੱਥੋਂ ਚੱਕਿਆ ਜਾਂਦਾ। ਦਿਖਾਉਣਾ ਤੁਹਾਨੂੰ ਫੁੱਲ ਵੀਡੀਓ। ਲਓ ਜੀ, ਲੱਗਿਆ ਜੁਗਾੜ ਚੱਕਣ ਦਰਖਤ, ਦੇਖੋ ਕੀ ਬਣਦਾ। ਚੱਕਿਆ ਜਾਊ। ਚੱਕਿਆ ਜਾਊ, ਚੱਕਿਆ ਜਾਊ। ਚੱਕਿਆ ਗਿਆ, ਚੱਕਿਆ ਗਿਆ, ਚੱਕਿਆ ਗਿਆ, ਚੱਕਿਆ ਗਿਆ। ਇਹਨੂੰ ਕਹਿੰਦੇ ਕੁਦਰਤ ਨਾਲ ਪਿਆਰ। ਇਹ ਬੰਦੇ ਨੇ 5-4 ਹਜ਼ਾਰ ਰੁਪਇਆ ਲਾ ਕੇ ਦਰਖਤ ਪੱਟਿਆ ਨਹੀਂ, ਪੱਟ ਕੇ ਦੂਜੀ ਥਾਂ ਜਗ੍ਹਾ ਲਾਇਆ। ਇਹ ਹੁੰਦਾ ਕੁਦਰਤ ਨਾਲ ਪਿਆਰ। ਨਹੀਂ ਅਗਲਾ ਕਹਿੰਦਾ ਵੀ ਛੱਡੋ ਪਰੇ, 5-4 ਹਜ਼ਾਰ ਰੁਪਇਆ ਲਾਉਣਾ, ਪੱਟ ਕੇ ਪਰੇ ਮਾਰੋ।
ਚੱਲ ਗਿਆ ਹੋਇਆ। ਮੂਸਲੀ ਟੁੱਟੂ, ਮੂਸਲੀ ਟੁੱਟੂ। ਮਿੱਟੀ ਤਾਂ ਉਹੀ ਯਾਰ 10-20 ਬੱਟੋ ਜਾਣਗੇ ਨਾਲ, ਉਹੀ ਚੱਕ ਨਾਲ। ਮਿੱਟੀ ਨਹੀਂ ਜਾਂਦੀ ਨਾਲ।
ਮਿੱਟੀ ਤਾਂ ਨਹੀਂ ਜਾਂਦੀ।
ਮਿੱਟੀ ਨਹੀਂ ਜਾਂਦੀ।
ਇਹ ਤਾਂ ਟੇਢਾ ਹੀ ਹੋ ਗਿਆ ਜੁਗਾੜ।
ਨਹੀਂ, ਮਿੱਟੀ ਕਢਾਈ ਗਿਆ। ਹੁਣ ਚੱਕ ਕੇ ਨੂੰ ਕਿਹੜੇ ਲੋਟ, ਉਹਨੂੰ ਕਹ ਚੱਕ ਲਾ ਤਾਂ।
ਇਹ ਤਾਂ ਹੀ ਜਾਊ ਜੁਗਾੜ। ਉਹ ਭਾਰਾ ਹੋ ਗਿਆ।
ਲੱਗ ਜੇ, ਛੱਡ ਜੇ ਅੱਜ।
ਇਹਦਾ ਮਿੱਟੀ ਸਾਰੀ ਝੜ ਗਈ।
ਮਿੱਟੀ ਤਾਂ ਉਹ ਵੀ ਨਹੀਂ ਰਹਿਣੀ ਇਹਦੇ ਮਾੜੀ ਮੋਟੀ। ਰੇਤਾ ਮਿੱਟੀ ਤਾਂ ਰਹੂ ਕਿੱਥੋਂ? ਯਾਰ ਉਹੀ ਪੱਟ ਕੇ ਲਾ ਦਿੰਦੇ ਜੀ। ਆਹ ਜੁਗਾੜ।
ਜੀਤੀ, ਬੈਲਟ ਐ ਨੂੰ ਕਰ ਮੂਹਰ ਨੂੰ।
ਬੈਲਟ ਨਾਲ ਇਕੱਠਾ ਨਾ ਕਰਦੇ ਇਹ।
ਨਹੀਂ, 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 ਹੁਣ ਤਾਂ ਵਜਨ ਹੀ ਰਹਿ ਗਿਆ, ਵਜਨ ਤਾਂ
ਡਾਹਣੀਆਂ ਵਾਲਾ
ਵਜਨ ਤਾਂ ਨਿਕਲ ਗਿਆ ਸਾਰਾ।